ਮੈਨੂੰ ਮੇਰੇ ਨਾਲ ਦਿਆਂ ਨੇ ਕਿਹਾ, ਨਜ਼ਾਰਾ ਲੈ ਕੇ ਦੇਖ, ਮੇਰੇ ਵੀ ਥੋੜਾ ਜਿਹਾ ਲਾਤਾ।
ਉਹ ਇੰਜੈਕਸ਼ਨ ਲਾਇਆ?
ਹਾਂ। ਮੈਨੂੰ ਅ, ਤੁਸੀਂ ਇਹ ਜਾਣੋ ਵਿਕਰਮ, ਮੈਂ ਕਹਿੰਦਾ ਬੰਦਾ ਇਹ ਸੋਚਦਾ ਵੀ ਮੈਂ ਤਾਂ ਕੰਧ 'ਚ ਵੀ ਦੀ ਨਿਕਲੂ ਟੱਕਰ ਮਾਰ ਕੇ।
ਇੰਨੀ ਜਾਨ ਆ ਜਾਂਦੀ।
ਇੰਨੀ ਪਾਵਰ ਆ ਜਾਂਦੀ। ਤੁਸੀਂ ਖਿਡਾਰੀ ਦੇਖੋ ਮਾੜਾ ਜਿਹਾ ਗਰਾਊਂਡ ਜਿਹਨਾਂ ਦਾ ਕੀਤਾ ਹੁੰਦਾ ਇਹ ਕੰਮ, ਐ ਫੁਕਾਰੇ ਮਾਰਦੇ ਫਿਰਦੇ ਹੁੰਦੇ ਆ, ਐ ਖੁਰਾਣਾ ਮਿੱਟੀ ਕੱਢਦੇ ਆ ਪਰਾਂ ਨੂੰ।
ਲੱਖੇ ਸਿਧਾਣੇ ਦਾ ਇੱਕ ਬਿਆਨ ਆਇਆ ਸੋਸ਼ਲ ਮੀਡੀਆ ਤੇ, ਜਿਹੜਾ ਹੁਣ ਬਹੁਤ ਕਬੱਡੀ ਵਾਲਿਆਂ ਨੇ ਚੱਕ ਰੱਖਿਆ ਵੀ ਕਬੱਡੀ ਵਾਲੇ ਟੀਕੇ ਯੂਜ਼ ਕਰਦੇ ਨੇ, ਸਟੀਰੋਇਡ ਯੂਜ਼ ਕਰਦੇ ਨੇ। ਤੇ lakha sidhana ਆਪ ਵੀ ਕਬੱਡੀ ਖੇਡਦਾ ਰਿਹਾ, ਜਿਵੇਂ ਤੁਸੀਂ ਇਹ ਵੀਡੀਓ 'ਚ ਦੇਖ ਲਓ। ਪਹਿਲਾਂ ਉਹ ਕਬੱਡੀ ਖੇਡਦਾ ਹੁੰਦਾ ਸੀਗਾ ਤੇ ਉਹਦੇ ਰੇਡਾਂ ਦੇ ਉੱਤੇ ਵੀ ਪੈਸੇ ਲੱਗਦੇ ਹੁੰਦੇ ਸੀਗੇ। ਕਬੱਡੀ ਦੇ ਕਈ ਸੁਪਰਸਟਾਰ, ਵੱਡੇ ਵੱਡੇ ਸੁਪਰਸਟਾਰ ਵੀਡੀਓ ਬਣਾ ਰਹੇ ਨੇ ਹਨਾ, ਵੀ ਲੱਖੇ ਨੇ ਵੀ ਸਾਨੂੰ ਟੀਕਿਆਂ ਬਾਰੇ ਕਹਿਤਾ, ਸਾਡੀ ਕਬੱਡੀ ਨੂੰ ਭੰਡ ਰਿਹਾ ਲੱਖਾ, ਕਬੱਡੀ ਦਾ ਖਾ ਕੇ ਵੀ ਕਬੱਡੀ ਨੂੰ ਭੰਡ ਰਿਹਾ। ਪਤੰਦਰ ਦੇ ਉਹ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਸੋ ਤੋਂ ਉਦੋਂ ਕਿਉਂ ਨਹੀਂ ਵੀਡੀਓ ਪਈਆਂ ਜਦੋਂ ਰਾਣਾ ਬਲਾਚੌਰੀਆ ਨੂੰ ਮਾਰਿਆ ਸੀ, ਜਦੋਂ ਗੈਂਗਸਟਰਾਂ ਕਬੱਡੀ ਦੇ ਉੱਤੇ ਗੈਂਗਸਟਰਾਂ ਦਾ ਕਬਜ਼ਾ ਹੋ ਗਿਆ ਕਬੱਡੀ ਤੇ, ਉਦੋਂ ਤੁਸੀਂ ਪੋਸਟਾਂ ਕਿਉਂ ਨਹੀਂ ਪਾਏਗਾ? ਉਦੋਂ ਜਦੋਂ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਕਤਲ ਕਰ ਗਏ, ਉਦੋਂ ਸੋਤੋਂ ਪੋਸਟਾਂ ਕਿਉਂ ਨਹੀਂ ਪਈਆਂ? ਹੁਣ ਤੁਸੀਂ ਲੱਖੇ ਸਿਧਾਣੇ ਵੇਲੇ ਬੋਲਣ ਲੱਗ ਗਏ। ਇਹ ਵੀਰੋ ਤੁਹਾਨੂੰ ਆਉਣਾ ਪਊਗਾ ਸਾਹਮਣੇ, ਇੱਕ ਦਿਨ ਆਉਣਾ ਪੈਣਾ, ਠੀਕ ਆ। ਇਹ ਤੁਹਾਨੂੰ ਸੋਸ਼ਲ ਮੀਡੀਆ 'ਤੇ ਜਾਂ ਕਿਸੇ ਪਲੇਟਫਾਰਮ 'ਤੇ ਆਉਣਾ ਪੈਣਾ, ਸਾਹਮਣੇ ਆ ਕੇ ਦੱਸੋ ਵੀ ਹਾਂ ਲੱਗਦੇ ਨੇ ਯਾਰ, ਇਹ 'ਚ ਉਹ ਘਾਟ ਕੀ ਹੈ ਹਨਾ, ਟੀਕੇ ਲਾਉਣੇ ਪੈਂਦੇ ਨੇ, ਲੱਗਦੇ ਨੇ, ਇਹ ਸਾਰਾ ਕੁਝ ਦੱਸੋ, ਸਾਹਮਣੇ ਕਰੋ। ਤੁਸੀਂ ਤਾਂ ਹੁਣ ਪੁਰਾਣੇ ਪਲੇਅਰ ਹੋ, ਠੀਕ ਆ, ਤੁਸੀਂ ਤਾਂ ਹੰਢਾ ਲਈ ਆਪਦੀ ਕਬੱਡੀ। ਜੇ ਹੁਣ ਕਬੱਡੀ ਨੂੰ ਜਿਉਂਦਾ ਰੱਖਣਾ ਤਾਂ ਤੁਹਾਨੂੰ ਸਾਹਮਣੇ ਆ ਕੇ ਬਈ ਸਵੀਕਾਰ ਕਰਨਾ ਪਊਗਾ ਵੀ ਹਾਂ ਲੱਗਦੇ ਨੇ ਟੀਕੇ।
ਰਾਣਾ ਬਲਾਚੌਰੀਆ ਮਾਰਿਆ ਗਿਆ, ਸੰਦੀਪ ਮਾਰਿਆ ਗਿਆ। ਕੀ ਸੰਦੀਪ ਦੀ ਕੋਈ ਕਿਸੇ ਨਾਲ ਦੁਸ਼ਮਣੀ ਸੀ? ਕੀ ਸੰਦੀਪ ਗੈਂਗਸਟਰ ਸੀ? ਕੀ ਰਾਣੇ ਦੀ ਕੋਈ ਦੁਸ਼ਮਣੀ ਸੀ? ਕੋਈ ਖਾਲ ਦਾ ਵੱਟ ਦਾ ਰੌਲਾ ਸੀ, ਘਰ ਦਾ ਰੌਲਾ ਸੀ, ਵਿਜ ਦਾ ਰੌਲਾ ਸੀ? ਨਹੀਂ ਨਾ। ਹੈ ਤਾਂ ਫਿਰ ਕੋਈ ਕਨੈਕਸ਼ਨ ਹੈ, ਕੋਈ ਸੰਬੰਧ ਹੈ। ਗਰੁੱਪਾਂ ਦੀ ਆਪਸੀ ਲੜਾਈ ਹੈ, ਦੋ ਗਰੁੱਪਾਂ ਦੀ ਆਪਸੀ ਲੜਾਈ ਹੈ। ਉਹ ਜਿਹੜਾ ਬੰਦਾ ਦੂਜੇ ਗਰੁੱਪ ਨਾਲ ਜੁੜਦਾ, ਦੂਜਾ ਦੂਜੇ ਦਾ ਮਾਰ ਦਿੰਦਾ, ਦੂਜਾ ਦੂਜੇ ਦਾ ਮਾਰ ਦਿੰਦਾ। ਇਹ ਉਹਦੇ ਚ ਨਿਕਲੀ ਹੋਈ ਚੀਜ਼ ਆ। ਹੋਰ ਵੀ ਮਰਨਗੇ, ਤੁਸੀਂ ਦੇਖ ਲਿਓ। ਮੈਂ ਪਹਿਲਾਂ ਕਿਹਾ ਹੋਰ ਬੰਦੇ ਮਰਨਗੇ ਇਸ ਚੱਕਰ 'ਚ, ਉਹਨੇ ਨਾਮੀ ਬੰਦੇ ਹੋਰ ਮਰਨਗੇ। ਇਹ ਜਦੋਂ ਇਹ ਇਹ ਜਦੋਂ ਜਦੋਂ ਇਹ ਚੀਜ਼ਾਂ ਆਈਆਂ ਨਾ, ਅਸਲ ਕਸੂਰ ਖਿਡਾਰੀਆਂ ਦਾ ਵੀ ਕੁਛ ਦਾ ਹੈਗਾ, ਸਾਰੇ ਨਹੀਂ ਮੈਂ ਕਹਿੰਦਾ ਵੀ ਪੰਜੇ ਇੱਕੋ ਜਿਹੇ ਆ, ਕੁਛ ਖਿਡਾਰੀਆਂ ਦਾ ਵੀ ਕਸੂਰ ਹੈਗਾ ਜਿਨ੍ਹਾਂ ਨੇ ਇਹਨਾਂ ਨੂੰ ਇਹਦੇ 'ਚ ਐਂਟਰੀ ਕਰਾਈ।